ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਆਪਣੇ ਗੁਰਦਾਸਪੁਰ ਦੇ ਆਲੇ ਦੁਆਲੇ ਦੇ ਇਤਿਹਾਸਕ ਸਥਾਨਾਂ ਦੇ ਜਿਹੜੇ ਆ ਦਰਸ਼ਨ ਕਰਵਾ ਰਹੇ ਹਾਂ। ਲਗਾਤਾਰ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਆ ਅਸੀਂ ਜਿਹੜੇ ਹਿਸਟੋਰੀਕਲ ਪਲੇਸ ਜਾਂ ਹੈਰੀਟੇਜ ਜਗ੍ਹਾ ਨੇ, ਉਹਨਾਂ ਦੇ ਦਰਸ਼ਨ ਤੁਹਾਨੂੰ ਕਰਵਾਉਂਦੇ ਰਹਿੰਦੇ ਹਾਂ ਤੇ ਘੁਮਾਉਂਦੇ ਫਿਰਾਉਂਦੇ ਰਹਿੰਦੇ ਹਾਂ। ਉਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ Gahlri। Gahlri ਦੇ ਵਿੱਚ ਤੁਹਾਨੂੰ ਜਿਹੜੇ ਦਰਸ਼ਨ ਅੱਜ ਅਸੀਂ ਕਰਵਾ ਰਹੇ ਹਾਂ, ਇੱਥੇ ਜਿਹੜੇ ਦਰਸ਼ਨ ਤੁਹਾਨੂੰ ਅਸੀਂ ਕਰਵਾਉਣ ਜਾ ਰਹੇ ਹਾਂ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ Baba Shri Chand Ji ਦੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਪਹੁੰਚੇ ਹਾਂ। ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਨਾਲ ਦੀ ਨਾਲ ਇੱਥੇ ਦਾ ਇਤਿਹਾਸ ਕੀ ਹੈ, ਉਸ ਇਤਿਹਾਸ ਦੇ ਉੱਤੇ ਵੀ ਜਿਹੜੀ ਏ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੰਦੇ ਹਾਂ। ਤੇ ਅੰਦਰ ਚੱਲਦੇ ਹਾਂ, ਨਾਲ ਦੀ ਨਾਲ ਗੁਰਦੁਆਰਾ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ, ਨਾਲ ਦੀ ਨਾਲ ਗ੍ਰੰਥੀ ਸਿੰਘ ਹੋਣਾ ਤੋਂ ਇਸ ਦਾ ਇਤਿਹਾਸ ਜਾਣਦੇ ਹਾਂ ਤੇ ਤੁਹਾਡੇ ਨਾਲ ਉਹ ਇਤਿਹਾਸ ਸ਼ੇਅਰ ਕਰਦੇ ਹਾਂ। ਚੈਨਲ ਦੇ ਨਾਲ ਬਣੇ ਰਹੋ, ਅੰਤ ਤੱਕ ਵੀਡੀਓ ਜ਼ਰੂਰ ਦੇਖਿਓ ਤਾਂ ਕਿ ਤੁਹਾਨੂੰ Baba Shri Chand Ji ਦੇ ਇਸ ਗੁਰਦੁਆਰਾ ਸਾਹਿਬ ਦੇ ਜਿਹੜੇ ਆ ਉਹ ਦਰਸ਼ਨ ਹੋ ਸਕਣ ਤੇ ਨਾਲ ਦੀ ਨਾਲ ਤੁਹਾਨੂੰ ਇਤਿਹਾਸ ਦੀ ਵੀ ਜਿਹੜੀ ਹੈ ਜਾਣਕਾਰੀ ਹੋ ਸਕੇ। ਹੋਰ ਕਈ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਰੱਖ ਲਵੋ, ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰਕੇ ਵਾਹਿਗੁਰੂ ਲਿਖ ਕੇ ਕਮੈਂਟ ਜ਼ਰੂਰ ਕਰਿਓ ਤਾਂ ਕਿ ਤੁਹਾਡੀ ਵੀ ਜਿਹੜੀ ਹਾਜ਼ਰੀ ਏ ਉਹ ਦਰਬਾਰ ਦੇ ਵਿੱਚ ਲੱਗ ਸਕੇ। ਤੇ ਗੁਰਦੁਆਰਾ ਸਾਹਿਬ ਅਸੀਂ ਪਹੁੰਚ ਚੁੱਕੇ ਹਾਂ, ਤਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਜਿਹੜੇ ਆ ਦਰਸ਼ਨ ਕਰਵਾਉਂਦੇ ਹਾਂ। ਆਓ ਚੱਲਦੇ ਹਾਂ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ, ਬਾਣੀ ਆਸਿਰ ਬਾਣੀ ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਜਿਨ ਕੋ ਨਦਰ ਕਰਮ ਹੋਵੇ, ਜਿਨ ਕੋ ਨਦਰ ਕਰਮ ਹੋਵੇ, ਹਿਰਦੈ ਤਿਨਾ ਸਮਾਣੀ। ਹਿਰਦੈ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਜਪਿਓ ਸਾਰੰਗ ਪਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਕਹੈ ਨਾਨਕ ਸਦਾ ਗਾਵੋ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਇਹ ਸੱਚੀ ਬਾਣੀ, ਇਹ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਖਾਲਸਾ ਜੀ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਟਾਹਲੀ ਸਾਹਿਬ ਜੀ ਦੇ। ਦਰਸ਼ਨ ਦਿਦਾਰੇ ਕਰਾਉਣ ਦੇ ਨਾਲ ਨਾਲ ਤੁਹਾਨੂੰ ਅਸੀਂ ਇਤਿਹਾਸ ਦੇ ਉੱਤੇ ਵੀ ਚਾਨਣਾ ਪਾਉਣ ਦੇ ਲਈ ਕਿਹਾ ਸੀ ਤੇ ਅੱਜ ਇਤਿਹਾਸ ਦੇ ਉੱਤੇ ਚਾਨਣਾ ਪਾਉਣ ਦੇ ਲਈ ਸਾਡੇ ਨਾਲ ਗ੍ਰੰਥੀ ਸਿੰਘ ਜੀ ਮੌਜੂਦ ਨੇ। ਇਤਿਹਾਸ ਦੇ ਬਾਰੇ ਉਹਨਾਂ ਤੋਂ ਜਾਣਕਾਰੀ ਲੈ ਲੈਂਦੇ ਹਾਂ ਕਿ ਇਸ ਦਰਬਾਰ ਦਾ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ। ਸੰਗਤਾਂ ਦੇ ਨਾਲ ਸਾਂਝਾ ਕਰਨ ਦੇ ਲਈ ਸਾਡੇ ਨਾਲ ਨੇ ਭਾਈ ਸਾਹਿਬ ਗ੍ਰੰਥੀ ਸਿੰਘ ਜੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਹਰ ਪੀਰ ਜਗਤ ਗੁਰੂ ਦਾਤਾ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ Baba Shri Chand Ji ਦੇ ਇਹ ਚਰਨ ਛੋਹ ਪ੍ਰਾਪਤ ਧਰਤੀ ਗੁਰਦੁਆਰਾ ਟਾਹਲੀ ਸਾਹਿਬ, ਜ਼ਿਲ੍ਹਾ ਗੁਰਦਾਸਪੁਰ, ਨਗਰ Gahlri ਦੇ ਵਿੱਚ ਸੁਭਾਇਮਾਨ ਹੈ। Baba Shri Chand Ji ਜਿਸ ਸਮੇਂ ਡੇਰਾ ਬਾਬਾ ਸਾਹਿਬ ਨਾਨਕ ਦੀ ਧਰਤੀ ਤੋਂ ਬਾੜ ਸਾਹਿਬ ਦੀ ਧਰਤੀ ਤੇ ਜਾਇਆ ਕਰਦੇ ਸਨ, ਇਸ ਥਾਂ ਤੇ Baba Shri Chand Ji ਵਿਸ਼ਰਾਮ ਕਰਿਆ ਕਰਦੇ ਸਨ।
ਜਦੋਂ Baba Shri Chand Ji ਕਾਫੀ ਸਮਾਂ ਆਪਣੇ ਅਕਾਲ ਪੁਰਖ ਦੇ ਚਰਨਾਂ ਵਿੱਚ ਲੀਨ ਰਹਿੰਦੇ ਸਨ, ਇਸ ਇਲਾਕੇ ਦੇ ਵਿੱਚ ਰਾਵੀ ਦਰਿਆ ਕਾਫੀ ਪ੍ਰਭਾਵਿਤ ਸੀ। ਭਾਵ ਜਦੋਂ ਪਾਣੀ ਆਉਂਦਾ ਸੀ ਨਦੀਆਂ ਤੋਂ, ਫਸਲਾਂ ਤਬਾਹ ਹੋ ਜਾਂਦੀਆਂ ਸਨ। ਇਲਾਕੇ ਦੀਆਂ ਸੰਗਤਾਂ ਨੇ ਆਣ ਕੇ ਬੇਨਤੀ ਕੀਤੀ ਹੈ ਕਿ ਬਾਬਾ ਜੀ ਕਿਰਪਾ ਕਰੋ, ਤੁਸੀਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਵੱਡੇ ਸਾਹਿਬਜ਼ਾਦੇ ਹੋ। ਉਸ ਸਮੇਂ ਫਿਰ Baba Shri Chand Ji ਅੰਮ੍ਰਿਤ ਵੇਲੇ ਟਾਹਲੀ ਦੀ ਦਾਤਨ ਜਿਹੜੀ ਸੀ ਉਹ ਕਰ ਰਹੇ ਸਨ। ਇਸ ਅਸਥਾਨ ਤੇ Baba Shri Chand Ji ਨੇ ਫਿਰ ਆਪਣੀ ਜਿਹੜੀ ਸੀ ਦਾਤਨ ਕਰਦਿਆਂ ਟਾਹਲੀ ਇੱਥੇ ਦਾਤਨ ਗੱਡੀ ਆ। ਅੱਜ ਇਸ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਟਾਹਲੀ ਸਾਹਿਬ ਦੇ ਨਾਲ ਜਾਣਿਆ ਜਾਂਦਾ ਹੈ। ਇੱਥੇ ਬੇਅੰਤ ਸੰਗਤਾਂ ਰੋਜ਼ਾਨਾ ਹਾਜ਼ਰੀ ਭਰਦੀਆਂ ਨੇ। ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੋ ਵੀ ਕੋਈ ਆਸ ਕਰਕੇ ਜੋ ਵੀ ਬਾਬਾ ਜੀ ਦੇ ਕੋਲ ਦਾਤ ਮੰਗਦਾ ਆ, Baba Shri Chand Ji ਉਹੀ ਦਾਤ ਝੋਲੀ ਦੇ ਵਿੱਚ ਪਾਉਂਦੇ ਨੇ। ਇਹ ਬਹੁਤ ਹੀ ਪਾਵਨ ਅਤੇ ਪਵਿੱਤਰ ਅਸਥਾਨ ਹੈ, ਅੰਤਰਜਾਮ ਅਸਥਾਨ ਕਹਿ ਸਕਦੇ ਹਾਂ ਕਿ ਜਿੱਥੇ Baba Shri Chand Ji ਨੂੰ ਮਾਤਾ ਸੁਲੱਖਣੀ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਕਿਹਾ ਸੀ ਕਿ ਤੁਹਾਡੇ ਪੁੱਤਰ ਹੁਣ ਵੱਡੇ ਹੋਏ ਨੇ, ਤੁਸੀਂ ਸੇਵਾਦਾਰ ਨੂੰ ਗੁਰਤਾ ਗੱਦੀ ਦੇ ਦਿੱਤੀ ਹੈ ਭਾਈ ਲਹਿਣਾ ਜੀ ਨੂੰ। ਤੇ ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਸਾਹਿਬ ਦੀ ਧਰਤੀ ਤੇ ਇਹ ਮਾਤਾ ਸੁਲੱਖਣੀ ਜੀ ਨੂੰ ਕਿਹਾ ਸੀ ਕਿ ਮੇਰੇ ਪੁੱਤਰ ਨੇ, ਮੇਰੇ ਖੂਨ ਤੋਂ ਤਿਆਰ ਹੋਏ ਨੇ, ਇਹ ਰਿੱਧੀਆਂ ਸਿੱਧੀਆਂ ਦੇ ਮਾਲਕ ਹੋਣਗੇ, ਵੀ ਇਹਨਾਂ ਦੇ ਦਰ ਤੇ ਆਣ ਕੇ ਕੋਈ ਵੀ ਦਾਤ ਮੰਗੇਗਾ ਤੇ ਉਹ ਦਾਤ ਜਿਹੜੀ ਆ ਉਹਨਾਂ ਦੇ ਝੋਲੀ ਦੇ ਵਿੱਚ ਪਾਉਣਗੇ। ਤੇ Baba Shri Chand Ji ਇੱਕ ਮਹਾਨ ਤਪਸਵੀ ਉਹ ਗੁਰੂ ਸਾਹਿਬਾਨ ਹੋਏ ਨੇ। Baba Shri Chand Ji ਦੀ ਅੱਜ ਸਾਡੇ ਪੂਰੇ ਇਲਾਕੇ ਦੀ ਬੜੀ ਹੀ ਆਸਥਾ ਬਣੀ ਹੈ। ਇੱਥੇ ਬੇਅੰਤ ਸੰਗਤਾਂ ਸ੍ਰੀ ਅਖੰਡ ਪਾਠ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ ਔਰ ਬਹੁਤ ਹੀ ਸੰਗਤਾਂ ਇੱਥੇ ਆਨੰਦ ਕਾਰਜ ਵੀ ਜਿਹੜੇ ਨੇ ਉਹ ਨਿਸ਼ਕਾਮ ਸੇਵਾ ਦੇ ਵਿੱਚ ਜਿਹੜੇ ਨੇ ਬੱਚਿਆਂ ਦੇ ਆਨੰਦ ਕਾਰਜ ਕਰਵਾਏ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਈ ਸਾਹਿਬ, ਇੱਕ ਜਿਵੇਂ ਕਿ ਦਰਿਆ ਜਿਹੜਾ ਤੰਗ ਕਰਦਾ ਸੀ, ਜਦੋਂ ਬਾਬਾ ਜੀ ਨੇ ਇੱਥੇ ਦਾਤਨ ਕਰ ਦਿੱਤੀ, ਉਸ ਤੋਂ ਬਾਅਦ ਦਰਿਆ ਬਾਰੇ।
ਹਾਂ, ਉਸ ਤੋਂ ਬਾਅਦ ਇੰਨੀ ਅਕਾਲ ਪੁਰਖ ਦੀ ਬਖਸ਼ਿਸ਼ ਹੋਈ ਹੈ ਕਿ ਹੁਣ ਪਿਛਲੇ ਸਮੇਂ ਤੁਸੀਂ ਦੇਖਿਆ ਹੋਵੇਗਾ ਬਿਆਸ ਦਰਿਆ ਦੇ ਕਾਫੀ ਥਾਂ ਤੇ ਬੰਨ੍ਹ ਟੁੱਟੇ ਨੇ, ਪਰ ਇਸ ਇਲਾਕੇ ਦੇ ਵਿੱਚ Baba Shri Chand Ji ਦੀ ਪੂਰੀ ਬਖਸ਼ਿਸ਼ ਰਹੀ ਹੈ, ਬਿਲਕੁਲ ਪਾਣੀ ਨਹੀਂ ਆਇਆ। ਤੇ ਹਰ ਵਾਰ ਹਰ ਫਸਲ ਤੇ Baba Shri Chand Ji ਇਸ ਇਲਾਕੇ ਦੀ ਹਰ ਫਸਲ ਨੂੰ ਜਿਹੜੇ ਨੇ ਉਹ ਬੜੀ ਹੀ ਚੜ੍ਹਦੀ ਕਲਾ ਦੇ ਨਾਲ ਤਿਆਰ ਕਰਦੇ ਨੇ, ਕਿਉਂਕਿ ਉਹਨਾਂ ਦੀ ਬਖਸ਼ਿਸ਼ ਹੈ। ਇਲਾਕੇ ਦੀਆਂ ਸੰਗਤਾਂ ਦੀਆਂ ਇਸ ਸਥਾਨ ਤੇ ਆਸਾਂ ਜੁੜੀਆਂ ਨੇ। ਕੋਈ ਵੀ ਕਾਰਜ ਆਰੰਭ ਕਰਦੀਆਂ ਨੇ ਤੇ ਮਹਾਂਪੁਰਸ਼ਾਂ ਦੇ ਅਸਥਾਨਾਂ ਤੇ ਆਣ ਕੇ ਅਰਦਾਸ ਬੇਨਤੀ ਕਰਕੇ ਆਰੰਭ ਕਰਦੀਆਂ ਨੇ। ਫਿਰ Baba Shri Chand Ji ਐਸੀ ਬਖਸ਼ਿਸ਼ ਕਰਦੇ ਨੇ ਕਿ ਵਿੱਚ ਕਰਤਾ ਪੁਰਖ ਖਲੋਆ, ਵਾਲ ਨਾ ਵਿੰਗਾ ਹੋਆ। ਉਹ ਐਸੀਆਂ ਬਖਸ਼ਿਸ਼ਾਂ ਕਰਨ ਵਾਲੇ ਮਹਾਂਪੁਰਸ਼ ਹਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਨੂੰ ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ ਕਿ ਅੱਜ ਅਸੀਂ ਪਿੰਡ Gahlri ਦੇ ਵਿੱਚ ਗੁਰਦੁਆਰਾ ਟਾਹਲੀ ਸਾਹਿਬ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ Baba Shri Chand Ji ਦਾ ਦਰਬਾਰ ਹੈ, ਇੱਥੇ ਅਸੀਂ ਪਹੁੰਚੇ ਹਾਂ। ਤੁਹਾਨੂੰ Baba Shri Chand Ji ਦੇ ਦਰਬਾਰ ਦੇ ਦਰਸ਼ਨ ਕਰਵਾ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਇੱਥੋਂ ਦਾ ਜੋ ਇਤਿਹਾਸ ਹੈ, ਉਹਦੇ 'ਚ ਦੱਸਿਆ ਜਾਂਦਾ ਹੈ ਕਿ Baba Shri Chand Ji ਜਦੋਂ ਬਾਠ ਸਾਹਿਬ ਤੋਂ ਪਾਕਿਸਤਾਨ ਵਾਲੀ ਸਾਈਡ ਨੂੰ ਜਾਂਦੇ ਸੀ ਤੇ ਰਸਤੇ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਰੁਕਦੇ ਸੀ। ਜਦੋਂ ਇਸ ਜਗ੍ਹਾ ਦੇ ਉੱਤੇ ਰੁਕਦੇ ਸੀ ਤਾਂ ਸਵੇਰੇ ਉੱਠ ਕੇ ਜਦੋਂ ਬਾਬਾ ਜੀ ਇਸ ਜਗ੍ਹਾ 'ਤੇ ਦਾਤਣ ਕਰਦੇ ਪਏ ਸੀ ਤਾਂ ਇਸ ਪਿੰਡ ਦੀਆਂ ਸੰਗਤਾਂ ਨੇ ਬਾਬਾ ਜੀ ਨੂੰ ਜਿਹੜੀ ਇਹ ਬੇਨਤੀ ਕੀਤੀ ਕਿ ਬਾਬਾ ਜੀ, ਦਰਬਾਰ ਦੇ ਇਸੇ ਏਰੀਏ ਦੇ ਵਿੱਚ ਜਿਹੜਾ ਆ ਸਾਨੂੰ ਇੱਥੋਂ ਦਰਿਆ ਨੇ ਬਹੁਤ ਜ਼ਿਆਦਾ ਤੰਗ ਕੀਤਾ ਹੋਇਆ ਆ। ਦਰਿਆ ਜਿਹੜਾ ਆ ਸਾਡੀਆਂ ਫਸਲਾਂ ਨੂੰ ਰੋੜ੍ਹ ਕੇ ਲੈ ਜਾਂਦਾ ਆ। ਦਰਿਆ ਜਿਹੜਾ ਆ ਸਾਡਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਇੰਨੀ ਗੱਲ ਬਾਬਾ ਜੀ ਨੇ ਸੁਣੀ ਤਾਂ ਬਾਬਾ ਜੀ ਨੇ ਉਹੀ ਦਾਤਣ ਜਿਹੜੀ ਹੈ, ਕਹਿੰਦੇ ਨੇ ਕਿ ਇੱਥੇ ਜਿਹੜੀ ਇਹ ਗੱਡ ਦਿੱਤੀ, ਜੋ ਕਿ ਅੱਜ ਬਹੁਤ ਵੱਡੀ ਟਾਹਲੀ ਦਾ ਰੂਪ ਜਿਹੜਾ ਆ ਲੈ ਚੁੱਕੀ ਹੈ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਜਦੋਂ ਬਾਬਾ ਜੀ ਨੇ ਇੱਥੇ ਦਾਤਣ ਗੱਡੀ ਤਾਂ ਟਾਹਲੀ ਦਾ ਰੂਪ ਲੈ ਲਿਆ ਤੇ ਬਾਬਾ ਜੀ ਦੇ ਜਿਹੜੇ ਹੁਕਮ ਸਨ, ਅੰਦਰੋਂ ਅੰਦਰ ਉਹਨਾਂ ਨੇ ਬੇਨਤੀ ਕੀਤੀ ਦਰਿਆ ਨੂੰ ਕਿ ਦਰਿਆ ਨੂੰ ਕਿਹਾ ਕਿ ਇੱਥੋਂ ਥੋੜ੍ਹਾ ਦੂਰ ਚਲਿਆ ਜਾਏ। ਤੁਹਾਨੂੰ ਦੱਸ ਦਈਏ ਕਿ ਬਾਬਾ ਜੀ ਦੀ ਉਸ ਸ਼ਕਤੀ, ਉਸ ਵਚਨਾਂ ਦੇ ਨਾਲ ਜਿਹੜਾ ਦਰਿਆ ਆ ਉਹ ਇੱਥੋਂ ਕਾਫੀ ਦੂਰ ਤੱਕ ਜਿਹੜਾ ਆ ਵਹਿਣ ਲੱਗ ਪਿਆ। ਜਿਹੜਾ ਦਰਿਆ ਆ ਉਸਨੇ ਆਪਣੀ ਜਗ੍ਹਾ ਜਿਹੜੀ ਇਹ ਛੱਡ ਦਿੱਤੀ ਤੇ ਅੱਜ ਜਿਹੜਾ ਆ ਇੱਥੇ ਤੁਸੀਂ ਬਹੁਤ ਹੀ ਸੋਹਣਾ ਦਰਬਾਰ Baba Shri Chand Ji ਦਾ ਦੇਖਦੇ ਪਏ ਹੋ। ਇਹ ਜਿਹੜੀ ਟਾਹਲੀ ਏ, ਇਹ ਹਵਾ ਨਾ ਲੱਗਣ ਕਰਕੇ, ਰੋਸ਼ਨੀ ਨਾ ਆਉਣ ਕਰਕੇ ਫਿਲਹਾਲ ਤਾਂ ਸੁੱਕ ਚੁੱਕੀ ਏ, ਪਰ ਤੁਹਾਨੂੰ ਦੱਸ ਦਈਏ ਵੀ ਇਹਦੀ ਜੜ੍ਹ, ਕਿਉਂਕਿ ਜੋ ਸੱਚ ਜੋ ਅਸਲ ਹੈ ਉਹ ਕਦੇ ਵੀ ਜਿਹੜਾ ਮਰਦਾ ਨਹੀਂਗਾ। ਭਾਵੇਂ ਅੰਦਰ ਵਾਲੀ ਟਾਹਲੀ ਨੂੰ ਲਾਈਟ ਨਹੀਂ ਮਿਲੀ, ਹਵਾ ਨਹੀਂ ਮਿਲੀ ਤੇ ਸੁੱਕ ਗਈ, ਪਰ ਇਸ ਟਾਹਲੀ ਦੀ ਇੱਕ ਜੜ੍ਹ ਆ ਜਿਹੜੀ ਉਹ ਬਾਹਰ ਜਿਹੜੀ ਏ ਇਸ ਪਾਸੇ ਨੂੰ ਦੱਸਿਆ ਜਾ ਰਿਹਾ ਬਾਬਾ ਜੀ ਵੱਲੋਂ ਕਿ ਇਸ ਪਾਸੇ ਆ, ਤੁਹਾਨੂੰ ਉਸ ਦੇ ਵੀ ਦਰਸ਼ਨ ਕਰਨੇ ਆ। ਉਹ ਜੜ੍ਹ ਪੁੰਗਰ ਕੇ ਪੂਰੀ ਤਰ੍ਹਾਂ ਜਿਹੜੀ ਹੈ ਹਰੀ ਭਰੀ ਟਾਹਲੀ ਹੋ ਚੁੱਕੀ ਹੈ। ਨਾਲ ਦੀ ਨਾਲ ਆਪਾਂ ਉੱਧਰ ਨੂੰ ਚੱਲਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਉਸ ਹਰੀ ਟਾਹਲੀ ਦੇ ਵੀ ਜਿਹੜੇ ਆ ਦਰਸ਼ਨ ਕਰਵਾਉਂਦੇ ਹਾਂ। ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਇੱਥੇ ਆਣ ਕੇ ਨਤਮਸਤਕ ਹੁੰਦੀਆਂ ਨੇ ਤੇ ਬਾਬਾ ਜੀ ਦੇ ਦਰਸ਼ਨ ਦਿਦਾਰੇ ਕਰਕੇ ਜਿਹੜਾ ਆ ਆਪਣੇ ਆਪ ਨੂੰ ਸੁਭਾਗਾ ਮੰਨਦੀਆਂ ਨੇ। ਤੇ ਤੁਹਾਨੂੰ ਜਿਹੜੇ ਆ ਟਾਹਲੀ ਜੋ ਕਿ ਜੜ੍ਹ ਦੇ ਵਿੱਚੋਂ ਨਿਕਲ ਕੇ ਟਾਹਲੀ ਜਿਹੜੀ ਹੈ ਆਪਣਾ ਰੂਪ ਦਿਖਾਇਆ ਟਾਹਲੀ ਨੇ ਕਿ ਮੈਂ ਇੱਥੇ ਹੈ। ਤੇ ਤੁਸੀਂ ਦੇਖਦੇ ਪਏ ਹੋ ਵੀ ਅੰਦਰੋਂ ਜੜ੍ਹ ਨਿਕਲ ਕੇ ਜਿਹੜੀ ਹੈ ਦਰਬਾਰ ਦੇ ਵਿੱਚ ਨਿਕਲ ਕੇ, ਤੇ ਇਹ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਕਿ ਬਹੁਤ ਵੱਡੀ, ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਵੀ ਟਾਹਲੀ ਦਿਖਾਈ ਜਾਏ ਜਿਹੜੀ ਉੱਥੋਂ ਜਿਹੜੀ ਜੜ੍ਹ ਨਿਕਲ ਕੇ ਇੱਕ ਚੰਗੇ ਭਲੇ ਬ੍ਰਿਕਸ ਦਾ, ਚੰਗੀ ਭਲੀ ਟਾਹਲੀ ਦਾ ਜਿਹੜਾ ਰੂਪ ਧਾਰਨ ਕਰ ਲਿਆ ਆ। ਤੇ ਇਹ Baba Shri Chand Ji ਦੀ ਉਹੀ ਟਾਹਲੀ ਹੈ ਜੋ ਕਿ ਉਹਨਾਂ ਨੇ ਦਾਤਣ ਗੱਡ ਕੇ ਇਸ ਟਾਹਲੀ ਨੂੰ ਜਿਹੜਾ ਆ ਆਪ ਜਨਮ ਦਿੱਤਾ। ਤੇ ਇਸੇ ਟਾਹਲੀ ਦੇ ਕਰਕੇ ਹੀ, ਇਸ ਟਾਹਲੀ ਤੋਂ ਜਿਹੜਾ ਆ ਉਹ ਦਰਿਆ ਜਿਹੜਾ ਆ ਕੋਹਾਂ ਦੂਰ ਜਿਹੜਾ ਆ ਵਗਣਾ ਸ਼ੁਰੂ ਹੋ ਗਿਆ। ਸਾਧ ਸੰਗਤ ਜੀ, ਜਿਵੇਂ ਕਿ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਅਸੀਂ ਲਗਾਤਾਰ ਤੁਹਾਨੂੰ ਜਿਹੜਾ ਆ ਆਪਣੇ DPC Punjabi ਦੇ ਚੈਨਲ ਮਾਧਿਅਮ ਰਾਹੀਂ ਵੱਖ-ਵੱਖ ਇਤਿਹਾਸਿਕ ਸਥਾਨਾਂ ਦੇ ਜਿਹੜੇ ਆ ਦਰਸ਼ਨ ਕਰਵਾਉਂਦੇ ਰਹਿੰਦੇ ਆ। ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਏ ਨੇ ਗੁਰਦੁਆਰਾ ਟਾਹਲੀ ਸਾਹਿਬ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੁਪੁੱਤਰ Baba Shri Chand Ji ਦਾ ਦਰਬਾਰ ਹੈ। ਸਾਰੀ ਜਾਣਕਾਰੀ ਤੁਹਾਨੂੰ ਦੇ ਦਿੱਤੀ ਗਈ ਹੈ। ਇਤਿਹਾਸ ਦੇ ਉੱਤੇ ਭਾਈ ਸਾਹਿਬ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਚਾਨਣਾ ਪਾਇਆ। ਇਤਿਹਾਸ ਤੁਹਾਨੂੰ ਕਿਵੇਂ ਦਾ ਲੱਗਾ? ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਚੁੱਕੇ ਜੇ। ਜੇਕਰ ਤੁਸੀਂ ਵੀ ਇੱਥੇ ਆਉਣਾ ਚਾਹੁੰਦੇ ਹੋ ਤੇ Gahlri ਦੇ ਨੇੜੇ ਟਾਹਲੀ ਸਾਹਿਬ ਗੁਰਦੁਆਰਾ, ਤੁਸੀਂ ਜਦੋਂ ਚਾਹੋ ਆ ਕੇ ਦਰਸ਼ਨ ਦੀਦਾਰੇ ਕਰ ਸਕਦੇ ਹੋ। ਤੁਸੀਂ ਦੇਖਦੇ ਪਏ ਹੋ ਮੇਰੇ ਨਾਲ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।